ਜਦੋਂ ਵੀ ਅਸੀਂ ਨਵੀਂ ਗੱਡੀ ਜਾਂ ਕਾਰ ਲੈਂਦੇ ਹਾਂ, ਸਾਨੂੰ ਚਾਅ ਚੜ੍ਹ ਜਾਂਦਾ ਹੈ, ਪਰ ਇੱਕ ਔਰਤ ਨੂੰ ਇੰਨਾ ਜ਼ਿਆਦਾ ਚਾਅ ਚੜ੍ਹਿਆ ਕਿ ਉਸਨੇ ਥਾਰ ਦੀ ਦੂਜੀ ਮੰਜ਼ਿਲ ਤੋਂ ਛਾਲ ਲਵਾ ਦਿੱਤੀ। ਦਰਅਸਲ ਦਿੱਲੀ ਦੇ ਨਿਰਮਾਣ ਵਿਹਾਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਮਹਿੰਦਰਾ ਸ਼ੋਰੂਮ ਤੋਂ ਇੱਕ ਔਰਤ ਨੇ ਥਾਰ ਖਰੀਦੀ, 27 ਲੱਖ ਰੁਪਏ ਖਰਚ ਕੀਤੇ, ਪਰ ਪਹਿਲੇ ਹੀ ਦਿਨ ਜਦੋਂ ਗੱਡੀ ਲੈ ਕੇ ਜਾਣੀ ਸੀ ਤਾਂ ਮਹਿਲਾ ਨੇ ਦੂਜੀ ਮੰਜ਼ਿਲ ਤੋਂ ਥਾਰ ਦੀ ਛਾਲ ਲਵਾ ਦਿੱਤੀ। ਪੂਜਾ ਪਾਠ ਕੀਤਾ ਗਿਆ ਤੇ ਮਹਿਲਾ ਨੇ ਥਾਰ ਦਾ ਪਹਿਲਾ ਟਾਇਰ ਨਿੰਬੂ ਤੇ ਚੜਾਉਣਾ ਸੀ, ਪਰ ਮਹਿਲਾ ਕੁਝ ਜ਼ਿਆਦਾ ਹੀ ਐਕਸੀਲੇਟਰ ਦੇ ਦਿੱਤਾ ਤੇ ਕਾਰ ਬਿਲਡਿੰਗ ਨੂੰ ਤੋੜਦੇ ਹੋਏ 15 ਫੁੱਟ ਥੱਲੇ ਡਿੱਗ ਪਈ ਤੇ ਉਸ ਦੇ ਡਿੱਗਦੇ ਹੀ ਏਅਰ ਬੈਗਸ ਖੁੱਲ੍ਹ ਗਏ। ਦੱਸਿਆ ਗਿਆ ਹੈ ਕਿ ਹਾਦਸੇ ਵਿੱਚ ਮਹਿਲਾ ਤੇ ਕਰਮਚਾਰੀ ਵਿਕਾਸ ਜ਼ਖਮੀ ਹੋ ਗਏ ਨੇ। ਦੋਨਾਂ ਨੂੰ ਨਜ਼ਦੀਕ ਦੇ ਹਸਪਤਾਲ ਭਰਤੀ ਕਰਵਾਇਆ ਗਿਆ। ਜਦੋਂ ਵੀ ਅਸੀਂ ਨਵੀਂ ਗੱਡੀ ਜਾਂ ਕਾਰ ਲੈਂਦੇ ਹਾਂ, ਸਾਨੂੰ ਚਾਅ ਚੜ੍ਹ ਜਾਂਦਾ ਹੈ, ਪਰ ਇੱਕ ਔਰਤ ਨੂੰ ਇੰਨਾ ਜ਼ਿਆਦਾ ਚਾਅ ਚੜ੍ਹਿਆ ਕਿ ਉਸਨੇ ਥਾਰ ਦੀ ਦੂਜੀ ਮੰਜ਼ਿਲ ਤੋਂ ਛਾਲ ਲਵਾ ਦਿੱਤੀ। ਦਰਅਸਲ ਦਿੱਲੀ ਦੇ ਨਿਰਮਾਣ ਵਿਹਾਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਮਹਿੰਦਰਾ ਸ਼ੋਰੂਮ ਤੋਂ ਇੱਕ ਔਰਤ ਨੇ ਥਾਰ ਖਰੀਦੀ, 27 ਲੱਖ ਰੁਪਏ ਖਰਚ ਕੀਤੇ, ਪਰ ਪਹਿਲੇ ਹੀ ਦਿਨ ਜਦੋਂ ਗੱਡੀ ਲੈ ਕੇ ਜਾਣੀ ਸੀ ਤਾਂ ਮਹਿਲਾ ਨੇ ਦੂਜੀ ਮੰਜ਼ਿਲ ਤੋਂ ਥਾਰ ਦੀ ਛਾਲ ਲਵਾ ਦਿੱਤੀ। ਪੂਜਾ ਪਾਠ ਕੀਤਾ ਗਿਆ ਤੇ ਮਹਿਲਾ ਨੇ ਥਾਰ ਦਾ ਪਹਿਲਾ ਟਾਇਰ ਨਿੰਬੂ ਤੇ ਚੜਾਉਣਾ ਸੀ, ਪਰ ਮਹਿਲਾ ਕੁਝ ਜ਼ਿਆਦਾ ਹੀ ਐਕਸੀਲੇਟਰ ਦੇ ਦਿੱਤਾ ਤੇ ਕਾਰ ਬਿਲਡਿੰਗ ਨੂੰ ਤੋੜਦੇ ਹੋਏ 15 ਫੁੱਟ ਥੱਲੇ ਡਿੱਗ ਪਈ ਤੇ ਉਸ ਦੇ ਡਿੱਗਦੇ ਹੀ ਏਅਰ ਬੈਗਸ ਖੁੱਲ੍ਹ ਗਏ। ਦੱਸਿਆ ਗਿਆ ਹੈ ਕਿ ਹਾਦਸੇ ਵਿੱਚ ਮਹਿਲਾ ਤੇ ਕਰਮਚਾਰੀ ਵਿਕਾਸ ਜ਼ਖਮੀ ਹੋ ਗਏ ਨੇ। ਦੋਨਾਂ ਨੂੰ ਨਜ਼ਦੀਕ ਦੇ ਹਸਪਤਾਲ ਭਰਤੀ ਕਰਵਾਇਆ ਗਿਆ। ਜਦੋਂ ਵੀ ਅਸੀਂ ਨਵੀਂ ਗੱਡੀ ਜਾਂ ਕਾਰ ਲੈਂਦੇ ਹਾਂ, ਸਾਨੂੰ ਚਾਅ ਚੜ੍ਹ ਜਾਂਦਾ ਹੈ, ਪਰ ਇੱਕ ਔਰਤ ਨੂੰ ਇੰਨਾ ਜ਼ਿਆਦਾ ਚਾਅ ਚੜ੍ਹਿਆ ਕਿ ਉਸਨੇ ਥਾਰ ਦੀ ਦੂਜੀ ਮੰਜ਼ਿਲ ਤੋਂ ਛਾਲ ਲਵਾ ਦਿੱਤੀ। ਦਰਅਸਲ ਦਿੱਲੀ ਦੇ ਨਿਰਮਾਣ ਵਿਹਾਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਮਹਿੰਦਰਾ ਸ਼ੋਰੂਮ ਤੋਂ ਇੱਕ ਔਰਤ ਨੇ ਥਾਰ ਖਰੀਦੀ, 27 ਲੱਖ ਰੁਪਏ ਖਰਚ ਕੀਤੇ, ਪਰ ਪਹਿਲੇ ਹੀ ਦਿਨ ਜਦੋਂ ਗੱਡੀ ਲੈ ਕੇ ਜਾਣੀ ਸੀ ਤਾਂ ਮਹਿਲਾ ਨੇ ਦੂਜੀ ਮੰਜ਼ਿਲ ਤੋਂ ਥਾਰ ਦੀ ਛਾਲ ਲਵਾ ਦਿੱਤੀ। ਪੂਜਾ ਪਾਠ ਕੀਤਾ ਗਿਆ ਤੇ ਮਹਿਲਾ ਨੇ ਥਾਰ ਦਾ ਪਹਿਲਾ ਟਾਇਰ ਨਿੰਬੂ ਤੇ ਚੜਾਉਣਾ ਸੀ, ਪਰ ਮਹਿਲਾ ਕੁਝ ਜ਼ਿਆਦਾ ਹੀ ਐਕਸੀਲੇਟਰ ਦੇ ਦਿੱਤਾ ਤੇ ਕਾਰ ਬਿਲਡਿੰਗ ਨੂੰ ਤੋੜਦੇ ਹੋਏ 15 ਫੁੱਟ ਥੱਲੇ ਡਿੱਗ ਪਈ ਤੇ ਉਸ ਦੇ ਡਿੱਗਦੇ ਹੀ ਏਅਰ ਬੈਗਸ ਖੁੱਲ੍ਹ ਗਏ। ਦੱਸਿਆ ਗਿਆ ਹੈ ਕਿ ਹਾਦਸੇ ਵਿੱਚ ਮਹਿਲਾ ਤੇ ਕਰਮਚਾਰੀ ਵਿਕਾਸ ਜ਼ਖਮੀ ਹੋ ਗਏ ਨੇ। ਦੋਨਾਂ ਨੂੰ ਨਜ਼ਦੀਕ ਦੇ ਹਸਪਤਾਲ ਭਰਤੀ ਕਰਵਾਇਆ ਗਿਆ। ਜਦੋਂ ਵੀ ਅਸੀਂ ਨਵੀਂ ਗੱਡੀ ਜਾਂ ਕਾਰ ਲੈਂਦੇ ਹਾਂ, ਸਾਨੂੰ ਚਾਅ ਚੜ੍ਹ ਜਾਂਦਾ ਹੈ, ਪਰ ਇੱਕ ਔਰਤ ਨੂੰ ਇੰਨਾ ਜ਼ਿਆਦਾ ਚਾਅ ਚੜ੍ਹਿਆ ਕਿ ਉਸਨੇ ਥਾਰ ਦੀ ਦੂਜੀ ਮੰਜ਼ਿਲ ਤੋਂ ਛਾਲ ਲਵਾ ਦਿੱਤੀ। ਦਰਅਸਲ ਦਿੱਲੀ ਦੇ ਨਿਰਮਾਣ ਵਿਹਾਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਮਹਿੰਦਰਾ ਸ਼ੋਰੂਮ ਤੋਂ ਇੱਕ ਔਰਤ ਨੇ ਥਾਰ ਖਰੀਦੀ, 27 ਲੱਖ ਰੁਪਏ ਖਰਚ ਕੀਤੇ, ਪਰ ਪਹਿਲੇ ਹੀ ਦਿਨ ਜਦੋਂ ਗੱਡੀ ਲੈ ਕੇ ਜਾਣੀ ਸੀ ਤਾਂ ਮਹਿਲਾ ਨੇ ਦੂਜੀ ਮੰਜ਼ਿਲ ਤੋਂ ਥਾਰ ਦੀ ਛਾਲ ਲਵਾ ਦਿੱਤੀ। ਪੂਜਾ ਪਾਠ ਕੀਤਾ ਗਿਆ ਤੇ ਮਹਿਲਾ ਨੇ ਥਾਰ ਦਾ ਪਹਿਲਾ ਟਾਇਰ ਨਿੰਬੂ ਤੇ ਚੜਾਉਣਾ ਸੀ, ਪਰ ਮਹਿਲਾ ਕੁਝ ਜ਼ਿਆਦਾ ਹੀ ਐਕਸੀਲੇਟਰ ਦੇ ਦਿੱਤਾ ਤੇ ਕਾਰ ਬਿਲਡਿੰਗ ਨੂੰ ਤੋੜਦੇ ਹੋਏ 15 ਫੁੱਟ ਥੱਲੇ ਡਿੱਗ ਪਈ ਤੇ ਉਸਦੇ ਡਿੱਗਦੇ ਹੀ ਏਅਰ ਬੈਗਸ ਖੁੱਲ੍ਹ ਗਏ। ਦੱਸਿਆ ਗਿਆ ਹੈ ਕਿ ਹਾਦਸੇ ਵਿੱਚ ਮਹਿਲਾ ਤੇ ਕਰਮਚਾਰੀ ਵਿਕਾਸ ਜ਼ਖਮੀ ਹੋ ਗਏ ਨੇ। ਦੋਨਾਂ ਨੂੰ ਨਜ਼ਦੀਕ ਦੇ ਹਸਪਤਾਲ ਭਰਤੀ ਕਰਵਾਇਆ ਗਿਆ।